ਹੈਲੋ, ਮਾਨ ਕਿਚਨ ਦੇਖਣ ਵਾਲੇ ਸਾਰੇ ਹੀ ਮੇਰੇ ਵਿਊਅਰਸ ਨੂੰ ਰਾਜ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਵਾਂਗੇ ਫਰੈਸ਼ ਐਂਡ ਹੈਲਦੀ ਜੂਸ, ਜਿਹੜਾ ਕਿ ਆਪਾਂ ਘਰ ਹੀ ਬਣਾ ਕੇ ਤਿਆਰ ਕਰਾਂਗੇ। ਇਹ ਜੂਸ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ ਨੇ, ਉਹ ਆਪਣੀ ਸਿਹਤ ਨੂੰ ਬਹੁਤ ਹੀ ਜ਼ਿਆਦਾ ਬੈਨੀਫਿਟਸ ਦੇਣ ਵਾਲੀਆਂ ਨੇ। ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੀ ਕਿ ਆਪਾਂ ਕੀ ਕੁਛ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ। ਤੇ ਚਲੋ ਜੀ, ਫਿਰ ਕਰੀਏ ਸ਼ੁਰੂ। ਇੱਥੇ ਆਪਾਂ ਲਏ ਨੇ ਥੋੜ੍ਹੇ ਜਿਹੇ ਫਰੂਟ। ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ, ਮੇਰੇ ਕੋਲ ਜਿਹੜੇ ਅਵੇਲੇਬਲ ਸੀ ਮੈਂ ਉਹ ਲੈ ਲਏ। ਇਹਦੇ 'ਚ ਆਪਾਂ ਥੋੜ੍ਹੇ ਜਿਹੇ ਲਏ ਨੇ ਔਰੰਜਸ ਤੇ ਆਪ ਗਾਜਰਾਂ ਲਈਆਂ ਨੇ। ਗਾਜਰਾਂ ਦਾ ਜੂਸ ਵੀ ਹੈਲਥ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਐਪਲਸ ਲਏ ਨੇ। ਕੋਈ ਵੀ ਫਰੂਟ ਤੁਹਾਡੇ ਕੋਲ ਅਵੇਲੇਬਲ ਹੈਗਾ ਜਿਹੜਾ ਤੁਸੀਂ ਲਾਈਕ ਕਰਦੇ ਹੋ, ਤੁਸੀਂ ਉਹੀ ਲੈ ਸਕਦੇ ਹੋ। ਤੇ ਆਪਾਂ ਲਈਆਂ ਬੀਟਰੂਟਸ, ਕਿਉਂਕਿ ਬੀਟਰੂਟਸ ਨੂੰ ਤੁਸੀਂ ਇੱਦਾਂ ਕਿਸੇ ਨੂੰ ਵੀ ਕਹੋਗੇ ਕੋਈ ਨਹੀਂ ਜ਼ਿਆਦਾ ਖਾ ਕੇ ਖੁਸ਼ ਹੁੰਦਾ ਤੇ ਜੂਸ ਦੇ ਵਿੱਚ ਪਤਾ ਹੀ ਨਹੀਂ ਲੱਗਦਾ। ਇਹ ਆਪਾਂ ਲਏ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ। ਇਹ ਆਪਾਂ ਲਈਏ ਕੱਚੀ ਹਲਦੀ, ਜਿਹੜਾ ਕਿ ਉੱਦਾਂ ਕੋਈ ਵੀ ਨਹੀਂ ਖਾਊਗਾ ਤੇ ਜੂਸ ਦੇ ਵਿੱਚ ਇੰਨਾ ਕੁ ਪਤਾ ਹੀ ਨਹੀਂ ਲੱਗਦਾ ਕਿ ਸਾਰੇ ਸਵਾਦ ਸਵਾਦ ਕਹਿ ਕੇ ਸਾਰੇ ਪੀ ਜਾਂਦੇ ਨੇ। ਤੇ ਇਹ ਆਪਾਂ ਲਿਆ ਅਦਰਕ ਦਾ ਪੀਸ, ਜਿੰਜਰ, ਤੇ ਨਾਲ ਆਪਾਂ ਲਈਏ ਸੈਲਰੀ। ਥੋੜ੍ਹੀ ਜਿਹੀ ਸੈਲਰੀ ਲਈਏ ਕਿਉਂਕਿ ਇਹਦਾ ਇੰਨੇ ਕੁ ਨਾਲ ਹੀ ਫਲੇਵਰ ਬਹੁਤ ਸੋਹਣਾ ਆਉਣਾ, ਇਹਦਾ ਫਲੇਵਰ ਥੋੜ੍ਹਾ ਜਿਹਾ ਸਟਰੋਂਗ ਹੁੰਦਾ। ਨਾਲ ਆਪਾਂ ਲਏ ਨੇ ਅਨਾਰ ਦੇ ਦਾਣੇ। ਤੇ ਚਲੋ ਫਿਰ ਕਰੀਏ ਸ਼ੁਰੂ। ਨਹੀਂ, ਥੋੜ੍ਹੀ ਜਿਹੀ ਇੱਕ ਚੀਜ਼ ਹੋਰ ਰਹਿ ਗਈ। ਇਹ ਆਪਾਂ ਲਿਆ ਆਮਲਾ। ਆਮਲਾ ਵੀ ਉੱਦਾਂ ਕੋਈ ਨਹੀਂ ਖਾ ਕੇ ਖੁਸ਼ ਹੁੰਦਾ ਤੇ ਆਪਾਂ ਜੂਸ ਦੇ ਵਿੱਚ ਪਾ ਦੇਣਾ ਤੇ ਜੂਸ ਦੇ ਵਿੱਚ ਪਤਾ ਹੀ ਨਹੀਂ ਲੱਗਣਾ। ਤੇ ਇਹ ਸਾਰਾ ਕੁਛ ਇਮਿਊਨਿਟੀ ਇਮਿਊਨਿਟੀ ਨੂੰ ਆਪਣੀ ਨੂੰ ਸਟਰੋਂਗ ਕਰਦਾ ਸਾਰਾ ਕੁਛ। ਇੱਥੇ ਆਪਾਂ ਲਿਆ ਇੱਕ ਜੂਸਰ। ਜੇ ਜੂਸਰ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਗ੍ਰਾਈਂਡਰ ਦੇ ਵਿੱਚ ਵੀ ਸਾਰਾ ਸਮਾਨ ਪਾ ਕੇ, ਪਰ ਉਹਦੇ ਵਿੱਚ ਤੁਹਾਨੂੰ ਨਾਲ ਥੋੜ੍ਹਾ ਪਾਣੀ ਪਾਉਣਾ ਪਏਗਾ ਤੇ ਫਿਰ ਤੁਸੀਂ ਗ੍ਰਾਈਂਡ ਕਰਕੇ ਸਾਰਾ ਉਹਨੂੰ ਛਲਣੀ 'ਚ ਪਾ ਕੇ ਛਾਣ ਲਓ ਤੇ ਜੂਸ ਤਿਆਰ ਹੋ ਜਾਏਗਾ। ਇਹ ਆਪਾਂ ਥੋੜ੍ਹੀ ਜਿਹੀ ਲਈਏ ਆਈਸ, ਕਿਉਂਕਿ ਫਿਰ ਜੂਸ ਗਰਮ ਨਹੀਂ ਸਵਾਦ ਲੱਗਦਾ, ਜੂਸ ਠੰਡਾ ਹੀ ਵਧੀਆ ਲੱਗਦਾ। ਤੇ ਆਪਾਂ ਆਈਸ ਪਾ ਲਈਏ ਪਹਿਲਾਂ ਹੀ। ਤੇ ਚਲੋ ਜੀ, ਫਿਰ ਕਰਦੇ ਹਾਂ ਸ਼ੁਰੂ ਆਪਾਂ ਹੁਣ। ਇਹ ਦੇਖੋ, ਜੂਸਰ ਦੇ ਵਿੱਚ ਜੂਸ ਜੂਸਰ ਦੇ ਵਿੱਚ ਬਹੁਤ ਸੋਹਣਾ ਜੂਸ ਬਣ ਕੇ ਤਿਆਰ ਹੁੰਦਾ। ਤੇ ਨਾਲੇ ਆਪਾਂ ਨੂੰ ਪਤਾ ਕਿ ਆਪਾਂ ਕੀ ਪਾ ਰਹੇ ਹਾਂ। ਜਿਹੜਾ ਬਾਜ਼ਾਰ ਵਾਲਾ ਜੂਸ ਹੈ, ਉਹਦੇ ਵਿੱਚ ਤਾਂ ਮਿੱਠਾ ਹੀ ਬਹੁਤ ਜ਼ਿਆਦਾ ਹੁੰਦਾ। ਗਾਜਰਾਂ ਵੀ ਪਾ ਦਿੱਤੀਆਂ ਆਪਾਂ। ਉਹ ਦੇਖੋ, ਉਹਨਾਂ ਦਾ ਰੰਗ ਤਾਂ ਇੰਨਾ ਸੋਹਣਾ ਆ ਜਾਂਦਾ ਨਾ, ਜੂਸ ਦਾ ਰੰਗ, ਜੂਸ ਦਾ ਕਲਰ ਹੀ ਬਹੁਤ ਸੋਹਣਾ ਬਣ ਜਾਂਦਾ। ਘਰੇ ਬਣਾਓ ਤੇ ਬਹੁਤ ਸਵਾਦ। ਐਪਲਸ ਗਏ, ਉਹਦਾ ਸਵਾਦ ਹੀ ਬਿਲਕੁਲ ਡਿਫਰੈਂਟ ਹੁੰਦਾ ਜਿਹੜਾ ਆਪਾਂ ਘਰ ਜੂਸ ਬਣਾਉਂਦੇ ਹਾਂ। ਤੇ ਨਾਲੇ ਆਪਾਂ ਨੂੰ ਪਤਾ ਕੀ ਹੈ, ਆਪਾਂ ਕੋਈ ਐਕਸਟਰਾ ਸ਼ੂਗਰ ਨਹੀਂ ਪਾਣੀ, ਕੁਛ ਨਹੀਂ ਪਾਉਣਾ। ਬੀਟਰੂਟਸ ਬੀਟਰੂਟਸ ਕਈ ਵਾਰੀ ਘਰ ਲਿਆਓ ਤੇ ਫਰਿੱਜ 'ਚ ਪਈਆਂ ਹੀ ਰਹਿ ਜਾਂਦੀਆਂ, ਕੋਈ ਨਹੀਂ ਖਾਂਦਾ, ਤੇ ਜੂਸ ਦੇ ਵਿੱਚ ਪਾ ਦਿਓ ਤੇ ਪਤਾ ਹੀ ਨਹੀਂ ਲੱਗਦਾ, ਸਭ ਪੀ ਜਾਂਦੇ ਆ। ਪੁਦੀਨਾ ਤੇ ਕੱਚੀ ਹਲਦੀ, ਨਾਲ ਅਦਰਕ ਦਾ ਪੀਸ। ਤੇ ਚਲੋ ਜੀ, ਆਪਣਾ ਜੂਸ ਆਲਮੋਸਟ ਹੋ ਗਿਆ ਤਿਆਰ। ਤੇ ਹੁਣ ਆਪਾਂ ਲਾਸਟ ਵਿੱਚ ਅਨਾਰ ਰਹਿ ਜਾਣਾ, ਤੇ ਚਲੋ ਜੀ, ਹੁਣ ਆਪਾਂ ਅਨਾਰ ਦੇ ਦਾਣੇ ਪਾਉਂਦੇ ਹਾਂ। ਲਓ ਜੀ, ਅਨਾਰ ਦੇ ਦਾਣੇ ਵੀ ਗਏ। ਘਰ ਵਾਲਾ ਜੂਸ ਮੈਨੂੰ ਤਾਂ ਬਹੁਤ ਸਵਾਦ ਲੱਗਦਾ। ਜੇ ਤੁਸੀਂ ਇੱਕ ਵਾਰੀ ਬਣਾਓਗੇ ਤੇ ਤੁਸੀਂ, ਮੈਨੂੰ ਨਹੀਂ ਲੱਗਦਾ ਬਾਜ਼ਾਰ ਵਾਲਾ ਜੂਸ ਲਾਈਕ ਕਰੋਗੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਮਿਕਸ। ਜੂਸ ਆਪਣਾ ਹੋ ਗਿਆ ਰੈਡੀ। ਤੁਸੀਂ ਕਲਰ ਦੇਖੋ ਕਿੰਨਾ ਸੋਹਣਾ ਆਇਆ ਕਲਰ, ਤੇ ਸਵਾਦ ਵੀ ਬਹੁਤ ਜ਼ਿਆਦਾ ਹੈ। ਤੇ ਹੁਣ ਆਪਾਂ ਕਰਾਂਗੇ ਸਰਵ। ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਸੀਂ ਇੱਕ ਵਾਰੀ ਪੀਓਗੇ ਤੇ ਬਾਰ-ਬਾਰ ਪੀਓਗੇ। ਚਲੋ ਜੀ, ਆਪਣਾ ਇੱਕ ਫੈਮਿਲੀ ਮੈਂਬਰ ਮੈਨੂੰ ਲੱਗਦਾ ਕੋਈ ਬਾਹਰ ਗਿਆ, ਤੇ ਆਪਣੇ ਕੋਲ ਚਾਰ ਗਲਾਸ ਨੇ। ਥੋੜ੍ਹਾ ਜਿਹਾ ਆਪਾਂ ਪਾਇਆ ਵਿੱਚ ਕਾਲਾ ਲੂਣ। ਕਾਲਾ ਨਮਕ ਜਿਹੜਾ ਆ, ਇੱਕ ਤਾਂ ਜੂਸ ਦਾ ਸਵਾਦ ਵੀ ਵਧਾਏਗਾ, ਪਲੱਸ ਜਿਹੜੇ ਹਾਜ਼ਮੇ ਨੂੰ ਵੀ ਤੰਦਰੁਸਤ ਰੱਖਦਾ। ਸਾਡਾ ਇੱਕ ਮੈਂਬਰ ਉਹ ਬਲੈਕ ਨਾ ਸਾਲਟ ਜਿਹੜਾ ਉਹ ਨਹੀਂ ਲਾਈਕ ਕਰਦਾ, ਸੋ ਉਹਦੇ ਗਲਾਸ 'ਚ ਆਪਾਂ ਨਹੀਂ ਪਾਇਆ। ਤੇ ਚਲੋ ਜੀ, ਜੂਸ ਆਪਣਾ ਹੋ ਗਿਆ ਰੈਡੀ। ਤੇ ਹੁਣ ਆਪਾਂ ਕਰਦੇ ਹਾਂ ਇੰਜੋਏ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਵਿੱਚ ਪਾਈਆਂ, ਕੱਚੀ ਹਲਦੀ, ਆਮਲਾ, ਬੀਟਰੂਟਸ, ਇਹ ਆਪਣੀਆਂ ਬਾਡੀ ਲਈ ਬਹੁਤ ਹੀ ਵਧੀਆ ਨੇ, ਬਹੁਤ ਜ਼ਿਆਦਾ ਬੈਨੀਫਿਟ ਦੇਣ ਵਾਲੀਆਂ ਚੀਜ਼ਾਂ ਨੇ। ਤੇ ਘਰ 'ਚ ਬਣਾਓ ਤੇ ਸਾਰਾ ਕੁਛ ਪਾਓ। ਚਲੋ ਜੀ, ਤੁਸੀਂ ਵੀ ਪੀਓ ਤੇ ਆਪ ਵੀ ਪਿਆਓ, ਆਪ ਵੀ ਪੀਓ, ਬੱਚਿਆਂ ਨੂੰ ਵੀ ਪਿਆਓ, ਫੈਮਿਲੀ ਨੂੰ ਪਿਆਓ ਤੇ ਸਿਹਤ ਵਧੀਆ ਬਣਾਓ। ਮੈਂ ਤਾਂ ਇਹੀ ਕਹੂੰਗੀ ਕਿ ਘਰ ਘਰੇ ਬਣਾਓ ਤਾਂ ਵਧੀਆ ਬਣਦਾ, ਨਾਲੇ ਸਵਾਦ ਵੀ ਬਹੁਤ ਲੱਗਦਾ ਜੂਸ। ਤੇ ਚਲੋ ਜੀ, ਮਿਲਾਂਗੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ।